ਆਸਟ੍ਰੇਲੀਆ ਵਿੱਚ ਕਰਮਚਾਰੀਆਂ ਦੇ ਬੇਹੱਦ ਲੰਮੇ ਘੰਟਿਆਂ ਦੇ ਕੰਮ ਅਤੇ ਥਕਾਵਟ ਨੂੰ ਦੇਖਦੇ ਹੋਏ Australian Council of Trade Union ਯਾਨੀ ACTU ਹੁਣ ਇੱਕ ਨਵਾਂ ਪ੍ਰਸਤਾਵ ਲੈ ਕੇ ਆਇਆ ਹੈ। ਇਹ ਪ੍ਰਸਤਾਵ ਹੈ 4 ਦਿਨ ਦਾ ਕੰਮ ਵਾਲਾ ਹਫ਼ਤਾ, ਉਹ ਵੀ ਉਹੀ ਤਨਖਾਹ ਨਾਲ। ACTU ਦੀ ਪ੍ਰਧਾਨ ਮਿਸ਼ੇਲ ਦਾ ਕਹਿਣਾ ਹੈ ਕਿ ਲੋਕ ਸਿਰਫ ਕੰਮ ਲਈ ਨਹੀਂ ਜੀਣਾ ਚਾਹੁੰਦੇ, ਉਹਨਾਂ ਨੂੰ ਜੀਵਨ ਵੀ ਚਾਹੀਦਾ ਹੈ। ਲੋਕ ਚਾਹੁੰਦੇ ਨੇ ਕਿ ਕੰਮ ਦੇ ਨਾਲ-ਨਾਲ ਜੀਵਨ ਦਾ ਆਨੰਦ ਵੀ ਲਿਆ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਸਾਰਾ ਸੁਧਾਰ ਸਿਰਫ ਮੁਨਾਫਿਆਂ, ਸ਼ੇਅਰ ਹੋਲਡਰਾਂ ਜਾਂ ਬੋਨਸ ਤੱਕ ਹੀ ਸੀਮਿਤ ਰਹੇ। ਅਗਲੇ ਹਫ਼ਤੇ ਕੈਨਬਰਾ ਵਿੱਚ ਇਕਾਨਮੀ ਰਿਫਾਰਮ ਰਾਊਂਡ ਟੇਬਲ ਦੌਰਾਨ ACTU ਛੋਟੇ ਘੰਟਿਆਂ ਵਾਲੀ ਨੌਕਰੀ ਅਤੇ 4 ਦਿਨ ਦੇ ਹਫ਼ਤਿਆਂ ਲਈ ਆਪਣੀ ਦਲੀਲ ਰੱਖੇਗਾ। ਜੇ ਕਿਸੇ ਉਦਯੋਗ ਲਈ 4 ਦਿਨ ਦਾ ਮਾਡਲ ਸੰਭਵ ਨਹੀਂ, ਤਾਂ ACTU ਵਾਧੂ ਛੁੱਟੀਆਂ ਤੇ ਕਰਮਚਾਰੀਆਂ ਦੀ ਜੀਵਨ ਕੰਮ ਸੰਤੁਲਨ ਨੂੰ ਤਰਜੀਹ ਦੇਣ ਵਾਲੇ ਰੋਸਟਰ ਲਾਗੂ ਕਰਨ ਦੀ ਗੱਲ ਕਰ ਰਿਹਾ ਹੈ। ਇੱਕ ਖੋਜ ਦੇ ਅਨੁਸਾਰ ਇਹ ਬਦਲਾਅ ਉਤਪਾਦਕਤਾ ਵਧਾ ਸਕਦੇ ਨੇ, ਥਕਾਵਟ ਘਟਾ ਸਕਦੇ ਨੇ ਤੇ ਕੰਮ ਤੇ ਟਿਕਾਅ ਨੂੰ ਸੁਧਾਰ ਸਕਦੇ ਨੇ। ਇਸ ਨਾਲ ਉਤਪਾਦਕਤਾ ਅਤੇ ਤਨਖਾਹਾਂ ਵਿੱਚ ਫਰਕ ਵੀ ਘੱਟ ਹੋ ਸਕਦਾ ਹੈ। ਇੱਕ ਅਧਿਐਨ ਦੱਸਦਾ ਹੈ ਕਿ ਸੰਨ 2000 ਤੋਂ ਲੈ ਕੇ ਹੁਣ ਤੱਕ ਅਸਲੀ ਤਨਖਾਹਾਂ ਉਤਪਾਦਕਤਾ ਦੀ ਰਫ਼ਤਾਰ ਨਾਲ ਜੇਕਰ ਵਧੀਆਂ ਹੁੰਦੀਆਂ, ਤਾਂ 2025 ਵਿੱਚ ਆਸਟ੍ਰੇਲੀਆਈ ਕਰਮਚਾਰੀ ਹਫ਼ਤੇ ਵਿੱਚ ਲਗਭਗ $350 ਕਮਾ ਰਹੇ ਹੁੰਦੇ। ACTU ਕਹਿੰਦਾ ਹੈ ਕਿ ਜਦੋਂ ਕਰਮਚਾਰੀਆਂ ਦਾ ਕੰਮ ਅਤੇ ਘਰ ਦਾ ਜੀਵਨ ਸੰਤੁਲਿਤ ਹੁੰਦਾ ਹੈ, ਤਾਂ ਉਹ ਕੰਮ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਕਰਦੇ ਨੇ ਤੇ ਉਹ ਵੱਧ ਧਿਆਨ ਆਪਣੇ ਕੰਮ ਵੱਲ ਲਾਉਂਦੇ ਨੇ, ਜਿਸ ਦਾ ਲਾਭ ਕੰਪਨੀਆਂ ਨੂੰ ਵੀ ਮਿਲਦਾ ਹੈ। ਇਸ ਤਰ੍ਹਾਂ ਦਾ ਹੀ trial 2023 ਸੰਨ ਦੇ ਵਿੱਚ ਆਸਟ੍ਰੇਲੀਆ ਦੀਆਂ 10 ਕੰਪਨੀਆਂ ਤੇ ਕੀਤਾ ਗਿਆ ਸੀ, ਜਿਸ ਦੇ ਵਿੱਚ 70% ਨੇ ਕਿਹਾ ਕਿ ਉਤਪਾਦਕਤਾ ਵਧੀ ਹੈ ਤੇ ਬਾਕੀ 30% ਨੇ ਕਿਹਾ ਸੀ ਘੱਟੋ ਘੱਟ ਉਤਪਾਦਕਤਾ ਉਹੀ ਰਹੀ ਜੋ ਪਹਿਲਾਂ ਸੀ। ਇਸ ਪ੍ਰਸਤਾਵ ਨੂੰ ਲੈ ਕੇ ਕਈ ਕੰਪਨੀਆਂ ਨੇ ਪ੍ਰਤੀਕਿਰਿਆਵਾਂ ਦਿੱਤੀਆਂ ਨੇ। ਆਸਟ੍ਰੇਲੀਅਨ ਰੈਸਟੋਰੈਂਟ ਅਤੇ ਕੈਫੇ ਐਸੋਸੀਏਸ਼ਨ ਦਾ ਕਹਿਣਾ ਹੈ ਕਿ 4 ਦਿਨ ਦਾ ਹਫ਼ਤਾ ਖਾਸਕਰ CBD ਵਾਲੀਆਂ ਕੈਫੇਜ਼ ਲਈ ਤਬਾਹੀ ਦਾ ਕਾਰਨ ਬਣ ਸਕਦਾ ਹੈ। ਉਹ ਕਹਿੰਦੇ ਨੇ ਕਿ ਸਰਵਿਸ ਨੂੰ ਘੱਟ ਦਿਨਾਂ ਵਿੱਚ ਨਹੀਂ ਸਮੇਟਿਆ ਜਾ ਸਕਦਾ। ਪਰ ACTU ਸਪਸ਼ਟ ਕਰ ਰਿਹਾ ਹੈ ਕਿ ਉਹ ਸਾਰੇ ਉਦਯੋਗਾਂ ਲਈ ਕੋਈ ਇੱਕੋ ਜਿਹਾ ਨਿਯਮ ਲਾਗੂ ਕਰਨ ਦੀ ਗੱਲ ਨਹੀਂ ਕਰ ਰਿਹਾ। ਉਹ ਚਾਹੁੰਦੇ ਨੇ ਕਿ ਹਰ ਉਦਯੋਗ ਅਤੇ ਕੰਪਨੀ ਆਪਣੀ ਸਥਿਤੀ ਦੇ ਅਨੁਸਾਰ ਨਿਆਂਸੰਗਤ ਅਤੇ ਟਿਕਾਊ ਤਰੀਕੇ ਦੇ ਨਾਲ ਘੱਟ ਘੰਟਿਆਂ ਵਾਲਾ ਮਾਡਲ ਅਪਣਾਏ। ਵਿਦੇਸ਼ਾਂ ਵਿੱਚ ਕੰਮ ਕਰ ਰਹੇ ਪਿਆਰੇ ਦੋਸਤ ਜੇਕਰ ਸਾਨੂੰ ਸੁਣ ਰਹੇ ਨੇ ਤੇ ਸਾਡੀ ਇਸ ਖਬਰ ਨੂੰ ਦੇਖ ਰਹੇ ਨੇ, ਉਹ ਜ਼ਰੂਰ ਆਪਣੀ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਰਾਏ ਦੱਸਣ ਕਿ Australian Council of Trade Unions ਦਾ ਜੋ ਪ੍ਰਸਤਾਵ ਸਾਹਮਣੇ ਆਇਆ ਹੈ, ਕਿ ਇਹ ਫਾਇਦੇਮੰਦ ਹੋਏਗਾ? 4 ਦਿਨ ਦਾ ਕੰਮ ਵਾਲਾ ਹਫ਼ਤਾ, ਉਹ ਵੀ ਉਹੀ ਤਨਖਾਹ ਦੇ ਨਾਲ।